ਪੂਰੇ ਦੇਸ਼ ਦੇ ਵਿੱਚ ਕਬੀਰ ਜੈੰਤੀ ਮਨਾਈ ਜਾ ਰਹੀ ਹੈ ਔਰ ਸਮਾਣਾ ਸ਼ਹਿਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਇਸ ਮੌਕੇ ਤੇ ਸਾਡੇ ਸਾਬਕਾ ਵਿਧਾਇਕ ਰਜਿੰਦਰ ਸਿੰਘ ਜੀ ਪਹੁੰਚੇ ਹੈ। ਇਸ ਸ਼ੋਭਾ ਯਾਤਰਾ ਨੂੰ ਰਵਾਨਾ ਕਰਨ ਦੇ ਰਜਿੰਦਰ ਸਿੰਘ ਨੇ ਦੇਸ਼ ਵਾਸੀਆਂ ਨੂੰ ਕਬੀਰ ਜੈੰਤੀ ਦੀ ਵਧਾਈ ਦਿੱਤੀ ਹੈ ਅਤੇ ਕਿਹਾ ਕਿ ਸਮਾਜ ਨੂੰ ਉਹਨਾਂ ਕੇ ਦੱਸੇ ਮਾਰਗ ਚੱਲਣ ਦੀ ਜ਼ਰੂਰਤ ਹੈ। ਗੱਲਬਾਤ ਕਰਦੇ ਹਾਂ, ਕਬੀਰ ਜੀ ਦਾ ਕੀ ਸੰਦੇਸ਼ ਸੀ?
ਸਾਂਝੀ ਵਾਲਤਾ ਦਾ ਸੰਦੇਸ਼ ਸੀ, ਇਕੱਠੇ ਹੋ ਕੇ ਮਿਲ ਜੁਲ ਕੇ। ਤੁਸੀਂ ਦੇਖ ਹੀ ਰਹੇ ਹੋ, ਬਹੁਤ ਵੱਡੀ ਸ਼ਰਧਾ, ਬੜੇ ਜੋਸ਼ ਦੇ ਨਾਲ ਸਾਰੀ ਸੰਗਤ ਇਕੱਠੀ ਹੋ ਕੇ ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਕੱਢ ਰਹੇ ਹੈ। ਉਤਸਵ ਸ਼੍ਰੀ ਕਬੀਰ ਜੀ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਹੈ। ਤਾਂ ਜ਼ਰੂਰੀ ਹੈ ਸਾਡੇ ਜਿਹੜੇ ਮਹਾਪੁਰਸ਼ ਨੇ, ਅਸੀਂ ਇਕੱਠੇ ਹੋ ਕੇ ਉਹਨਾਂ ਦੇ ਇਹ ਤਿਉਹਾਰ ਜਿਹੜੇ ਹੈਗੇ ਮਨਾਉਂਦੇ ਰਹੀਏ, ਉਹਨਾਂ ਦੇ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ। ਬਹੁਤ ਵੱਡਾ ਉਤਸ਼ਾਹ ਹੈਗਾ, ਸਾਰੇ ਸ਼ਹਿਰ 'ਚ ਸ਼ੋਭਾ ਯਾਤਰਾ ਕੱਢੀ ਜਾਊਗੀ ਤੇ ਸਾਰਿਆਂ ਨੂੰ ਹੀ ਮੈਂ ਲੱਖ ਲੱਖ ਵਧਾਈ ਪੇਸ਼ ਕਰਦਾ, ਸਮਾਣਾ ਨਿਵਾਸੀਆਂ ਨੂੰ, ਸਾਰੇ ਇਲਾਕੇ ਨੂੰ, ਸਾਰੇ ਜਿਹੜੇ ਆਰਗੇਨਾਈਜ਼ਰ ਨੇ, ਜਿਹੜੇ ਪ੍ਰਬੰਧਕ ਨੇ, ਜਿਨ੍ਹਾਂ ਨੇ ਕੀਤਾ, ਉਹਨਾਂ ਦਾ ਧੰਨਵਾਦ ਕਰਦਾ। ਤਾਂ ਇਸ ਮੌਕੇ ਤੇ ਸਾਰਿਆਂ ਦੇ ਪਰਿਵਾਰਾਂ ਤੇ ਆ ਕਬੀਰ ਜੀ ਮਹਾਰਾਜ ਆਪਣਾ ਆਸ਼ੀਰਵਾਦ ਬਣਾਈ ਰੱਖਣ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮੁਬਾਰਕ।
ਸ਼ਹਿਰ ਨਿਵਾਸੀਆਂ ਨੂੰ ਕਬੀਰ ਜੈੰਤੀ ਮਹਾਰਾਜ ਦੀਆਂ 627ਵੇਂ ਲੱਖ ਲੱਖ ਵਧਾਈ ਹੋਵੇ। ਸਾਡੇ ਧਾਨਕ ਸਮਾਜ ਵੱਲੋਂ ਬਹੁਤ ਹਰਸ਼ ਉਤਸ਼ਾਹ ਨਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸਾਰੇ ਧਾਨਕ ਨਿਵਾਸੀਆਂ ਦਾ ਸਾਡੇ ਸ਼ਹਿਰ ਦੇ ਪ੍ਰਧਾਨ ਅਸ਼ਵਨੀ ਗੁਪਤਾ ਦੁਆਰਾ, ਐਮਐਲਏ ਸਾਹਿਬ ਦੁਆਰਾ ਸਾਨੂੰ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ।
ਅੱਜ ਜੀ ਸਾਡੇ ਗੁਰੂ ਮਹਾਰਾਜ ਸੰਤ ਕਬੀਰ ਸਾਹਿਬ ਜੀ ਦੀ 627ਵੀਂ ਜਯੰਤੀ ਹੈ ਤੇ ਉਹ ਸਾਡਾ ਸਾਰਾ ਧਾਨਕ ਸਮਾਜ ਪੂਰੇ ਹਰਸ਼ੋ ਉਲਾਸ ਦੇ ਨਾਲ, ਬੜੇ ਚਾਅ ਨਾਲ ਮਨਾ ਰਿਹਾ ਹੈਗਾ। ਸ਼ਹਿਰ ਦੇ ਵਿੱਚ ਸਾਰੇ ਸਾਡੇ ਸ਼ੋਭਾ ਯਾਤਰਾ ਨਿਕਲੇਗੀ ਤੇ ਪੂਰਾ ਵਧੀਆ ਅਰੇਂਜਮੈਂਟ ਅਸੀਂ। ਕਬੀਰ ਜੀ ਦਾ ਸੰਦੇਸ਼ ਹੈ ਜੀ ਸਾਰਿਆਂ ਨੂੰ ਇੱਕਸਾਰ ਦੇਖਣਾ ਤੇ ਸਾਰਿਆਂ ਨੂੰ ਇੱਕੋ ਹੀ ਲੜੀ ਦੇ ਵਿੱਚ ਪਰੋ ਕੇ ਰੱਖਣਾ ਤੇ ਸੱਚ ਦੇ ਰਾਹ ਤੇ ਚੱਲਣਾ ਤੇ ਆਪਣੇ ਸਮਾਜ ਬਾਰੇ ਸਾਰਿਆਂ ਨੂੰ ਇੱਕ ਵਧੀਆ ਸੰਦੇਸ਼ ਦਿੱਤਾ ਹੈਗਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।